ਹੈਲੋ ਦੋਸਤੋ, ਮੈਂ ਸੁਖਵਿੰਦਰ, ਤੁਸੀਂ ਮੇਰਾ ਚੈਨਲ ਦੇਖ ਰਹੇ ਹੋ Sukhwinder Crosia and craft. ਅੱਜ ਆਪਾਂ ਬਣਾਵਾਂਗੇ Sunflower, ਯਾਨੀ ਕਿ ਸੂਰਜਮੁਖੀ ਦਾ ਫੁੱਲ ਤੇ ਚਾਬੀ ਪਾਉਣ ਵਾਲਾ ਛੱਲਾ, ਕੀ ਚੇਨ, Sunflower Keychain, ਤੇ ਜੋ ਕਿ ਬਹੁਤ ਹੀ ਬਿਊਟੀਫੁਲ ਬਣਿਆ ਹੈ, ਬਹੁਤ ਸੋਹਣਾ ਬਣਿਆ ਹੋਇਆ ਹੈ। ਤੇ ਆਹ ਦੇਖੋ, ਇਹ ਦੋ ਬਣਾ ਰੱਖੇ ਆ, ਆਪਾਂ ਤੀਸਰਾ ਬਣਾਉਣੇ ਆ। ਪਲੀਜ਼ ਮੇਰੇ ਚੈਨਲ ਤੇ ਜਾਓ, ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਜ਼ਰੂਰ ਕਰੋ। ਜੇਕਰ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਮੈਨੂੰ ਮੈਸੇਜ ਕਰੋ। ਤੇ ਮੇਰਾ ਫੇਸਬੁੱਕ 'ਚ ਫੇਸਬੁੱਕ ਤੇ ਵੀ ਪੇਜ ਹੈ ਤੇ ਇੰਸਟਾਗ੍ਰਾਮ ਤੇ ਵੀ ਹੈ, ਤੇ ਤੁਸੀਂ YouTube ਤੇ ਤਾਂ ਦੇਖ ਹੀ ਰਹੇ ਹੋ। ਪਲੀਜ਼ ਉੱਥੇ ਵੀ ਜਾ ਕੇ ਦੇਖੋ। ਆਪਾਂ ਬਣਾ ਲਿਆ ਮੈਜਿਕ ਰਿੰਗ ਤੇ ਇਸ ਤੇ ਆਪਾਂ ਇੱਕ ਚੇਨ ਕੀਤੀ ਹੈ ਤੇ ਸਿੰਗਲ ਕ੍ਰੋਸ਼ੀਆ, ਇਹ 'ਚ ਆਪਾਂ ਛੇ ਸਿੰਗਲ ਕ੍ਰੋਸ਼ੀਆ ਪਾਉਣੇ ਆ। ਅਗਰ ਜੇ ਤੁਹਾਨੂੰ ਆਸਾਨ ਲੱਗਦਾ ਤਾਂ ਤੁਸੀਂ ਤਿੰਨ ਚੇਨ ਬਣਾ ਕੇ ਤੇ ਇੱਕ ਰਾਊਂਡ ਵੀ ਬਣਾ ਸਕਦੇ ਹੋ। ਤਿੰਨ ਚੇਨਾਂ ਪਾ ਕੇ ਤੇ ਤੁਸੀਂ ਉਹਨੂੰ ਅਟੈਚ ਕਰਕੇ ਤੇ ਉਹ ਵੀ ਇੱਕ ਸਰਕਲ ਬਣ ਜਾਂਦਾ ਹੈ ਗੋਲ। ਤੇ ਆਹ ਦੇਖੋ, ਆਪਾਂ ਛੇ ਡਬਲ ਕ੍ਰੋਸ਼ੀਆ ਪਾ ਲਏ, ਆ ਸਿੰਗਲ ਕ੍ਰੋਸ਼ੀਆ ਪਾ ਲਏ, ਸੌਰੀ, ਕ੍ਰੋਸ਼ੀਆ ਪਾ ਕੇ ਤੇ ਹੁਣ ਆਪਾਂ ਇਹਨਾਂ ਨੂੰ ਕਰਤਾ ਅਟੈਚ। ਆ ਦੇਖੋ, ਹੁਣ ਫਿਰ ਇੱਕ ਚੇਨ ਕੀਤੀ ਤੇ ਹੁਣ ਆਪਾਂ ਛੇਆਂ ਦੇ ਉੱਪਰ ਡਬਲ ਡਬਲ ਸਿੰਗਲ ਕ੍ਰੋਸ਼ੀਆ ਪਾਉਣੇ ਆਪਾਂ, ਸਾਰਿਆਂ ਦੇ ਉੱਪਰ ਡਬਲ ਡਬਲ। ਫਿਰ ਇਹ ਹੋ ਜਾਣਗੇ ਬਾਰਾਂ, ਟਵੈਲਵ। ਹਰੇਕ ਦੇ ਵਿੱਚ ਦੋ ਡਬ ਸਿੰਗਲ ਕ੍ਰੋਸ਼ੀਆ। ਇੱਦਾਂ ਆਪਾਂ ਸਾਰਾ ਲਾਈਨ ਪੂਰੀ ਕਰ ਲੈਣੀ ਹੈ, ਰੋ ਪੂਰੀ ਕਰ ਲੈਣੀ ਆਪਾਂ। ਦੇਖੋ, ਹੁਣ ਕੰਪਲੀਟ ਹੋ ਗਿਆ ਤੇ ਇੱਕ ਸਿੰਗਲ ਸਟਿਚ ਲਾਸਟ ਤੇ, ਫਿਰ ਇੱਕ ਚੇਨ, ਫਿਰ ਇੱਕ ਸਿੰਗਲ ਕ੍ਰੋਸ਼ੀਆ ਤੇ ਦੂਸਰੇ ਵਿੱਚ ਦੋ ਦੋ ਡਬ ਸਿੰਗਲ ਕ੍ਰੋਸ਼ੀਆ, ਇੱਕ ਸਿੰਗਲ ਕ੍ਰੋਸ਼ੀਆ, ਫਿਰ ਦੋ ਡਬ ਦੋ, ਇੱਕ ਇੱਕ ਸਲਿੱਪ ਦੇ ਵਿੱਚ ਤੇ ਦੋ ਸਿੰਗਲ ਕ੍ਰੋਸ਼ੀਆ, ਇੱਕ ਸਟਿਚ ਦੇ ਵਿੱਚ ਦੋ ਸਿੰਗਲ ਕ੍ਰੋਸ਼ੀਆ, ਫਿਰ ਇੱਕ ਸਿੰਗਲ ਕਰੋਸ਼ੀਆ, ਇੱਦਾਂ ਕਰਕੇ ਸਾਰੇ ਉਹ ਕਰ ਲੈਣੀ ਹੈ। ਇੱਦਾਂ ਕਰਕੇ ਇਹ ਸਾਰੀ ਆਪਾਂ ਲਾਈਨ ਪੂਰੀ ਕਰ ਲੈਣੀ ਹੈ। ਜਿੱਥੋਂ ਸ਼ੁਰੂ ਕੀਤਾ ਸੀ ਉੱਥੇ ਐਂਡ ਕਰ ਲੈਣਾ। ਕਈ ਇਹਦੇ ਵਿੱਚ ਉਹ ਵੀ ਲਗਾ ਲੈਂਦੇ ਹੈਗੇ, ਮਾਰਕਰ ਜਿਹੇ ਹੁੰਦੇ ਆ ਵਿੱਚ ਉਹਦੇ ਵਿੱਚ। ਮੇਰੇ ਕੋਲ ਹੈਗੇ ਤਾਂ, ਪਰ ਮੈਨੂੰ ਯੂਜ਼ ਕਰਨੇ ਔਖੇ ਲੱਗਦੇ ਆ, ਤਾਂ ਕਰਕੇ ਮੈਂ ਲਗਾਉਂਦੀ ਨਹੀਂ। ਫਿਰ ਅਗਲੀ ਜਿਹੜੀ ਲਾਈਨ ਸਟਾਰਟ ਹੋਊਗੀ, ਰੋ ਸਟਾਰਟ ਹੋਊਗੀ, ਉਹਦੇ ਵਿੱਚ ਦੋ ਸਿੰਗਲ ਕਰੋਸ਼ੀਆ ਅਤੇ ਇੱਕ ਟਾਈਮ ਦੋ ਇਕੱਠੇ, ਇੱਕ ਚੇਨ ਦੇ ਵਿੱਚ ਦੋ ਸਿੰਗਲ ਕਰੋਸ਼ੀਆ, ਫਿਰ ਸਿੰਗਲ ਕਰੋਸ਼ੀਆ ਅਤੇ ਸਿੰਗਲ ਕਰੋਸ਼ੀਆ, ਹੁਣ ਦੋ ਡਬ ਸਿੰਗਲ ਕਰੋਸ਼ੀਆ, ਇੱਕ ਇੱਕ ਦੇ ਵਿੱਚ ਹੀ ਦੋ ਸਿੰਗਲ ਕਰੋਸ਼ੀਆ, ਇੱਦਾਂ ਹੋ ਜੂ। ਇਹ ਵੀ ਇੱਦਾਂ ਹੀ ਆਪਾਂ ਸਾਰੀ ਲਾਈਨ ਕੰਪਲੀਟ ਕਰਨੀ ਹੈ। ਦੋ ਦੋ ਵਾਰੀ ਤਾਂ ਸਿੰਗਲ ਸਿੰਗਲ ਅਤੇ ਇੱਕ ਵਾਰੀ ਡਬਲ। ਜਦੋਂ ਵੀ ਆਪਾਂ ਕੋਈ ਸਰਕਲ ਤਿਆਰ ਕਰਦੇ ਹਾਂ ਨਾ, ਚਾਹੇ ਵੱਡਾ ਡਬਲ ਕਰੋਸ਼ੀਏ ਵਾਲਾ ਕਰਦੇ ਹਾਂ ਅਤੇ ਚਾਹੇ ਸਿੰਗਲ ਵਾਲਾ ਕਰਦੇ ਹਾਂ, ਇੱਦਾਂ ਹੀ ਲਾਈਨ ਬਣਦੀ ਹੈ ਇਹ। ਪਹਿਲਾਂ ਫਸਟ ਡਬਲ ਡਬਲ, ਫਿਰ ਇੱਕ ਛੱਡ ਕੇ ਡਬਲ, ਫਿਰ ਦੋ ਛੱਡ ਕੇ ਡਬਲ, ਫਿਰ ਤਿੰਨ ਛੱਡ ਕੇ ਡਬਲ। ਇੱਦਾਂ ਹੀ ਚਾਹੇ ਕੋਈ ਵੀ ਆਪਾਂ ਗੋਲ ਸਰਕਲ ਤਿਆਰ ਕਰੀਏ ਤਾਂ ਇੱਦਾਂ ਹੀ ਬਣਦਾ। ਦੇਖੋ, ਕੰਪਲੀਟ ਹੋ ਗਿਆ। ਮੇਰਾ ਥੋੜ੍ਹਾ ਗਲਾ ਖਰਾਬ ਹੈ, ਸੌਰੀ। ਅਤੇ ਆਹ ਹੋ ਗਿਆ ਲਾਸਟ ਸਟਿਚ ਸਿੰਗਲ ਕਰੋਸ਼ੀਆ। ਹੁਣ ਆ ਗਿਆ ਲਾਸਟ। ਅਗਲੀ ਲਾਈਨ ਦੇ ਵਿੱਚ ਆਪਾਂ ਤਿੰਨ ਸਿੰਗਲ ਕਰੋਸ਼ੀਆ ਅਤੇ ਇੱਕ ਇੱਕ ਵਾਰ 'ਚ ਡਬਲ ਕਰੋਸ਼ੀਆ, ਬਸ। ਤਿੰਨ ਵਾਰੀ ਸਿੰਗਲ ਕਰੋਸ਼ੀਆ, ਫਿਰ ਇੱਕ 'ਚ ਡਬਲ ਕਰੋਸ਼ੀਆ, ਦੋ, ਤਿੰਨ।
ਇੱਦਾਂ ਹੀ ਸਾਰੀ ਇਹ ਆਪਾਂ ਕੰਪਲੀਟ ਕਰ ਲੈਣੀ ਹੈ। ਇਹ ਤੁਸੀਂ ਆਪਦੇ ਅਕੋਰਡਿੰਗ ਜਿੱਡਾ ਤੁਸੀਂ ਵੱਡਾ Sunflower ਬਣਾਉਣਾ ਹੈਗਾ, ਫੁੱਲ ਬਣਾਉਣਾ, ਉੱਡਾ ਹੀ ਰੱਖ ਸਕਦੇ ਹੋ ਤੁਸੀਂ। ਇਹ ਆਪਦੇ ਅਕੋਰਡਿੰਗ ਵੀ ਬਣਾ ਸਕਦੇ ਹੋ। ਜੇ ਇੱਦੋਂ ਵੀ ਛੋਟਾ ਬਣਾਉਣਾ ਹੈਗਾ ਤੇ ਦੋ ਲਾਈਨਾਂ 'ਤੇ ਖਤਮ ਕਰ ਸਕਦੇ ਹਾਂ। ਇੱਕ ਲਾਈਨ ਪੂਰੀ ਹੋ ਗਈ, ਖਤਮ ਹੋ ਗਈ ਲਾਈਨ। ਸਿੰਗਲ ਸਟਿਚ, ਇੱਥੇ ਥੋੜ੍ਹਾ ਜਿਹਾ ਥ੍ਰੈਡ ਵੱਧ ਕੱਟ ਕੇ ਤੇ ਇਹਨੂੰ ਕਟਿੰਗ ਕਰ ਦੇਣਾ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਜ਼ਰੂਰ ਕਮੈਂਟ ਕਰੋ। ਮੇਰਾ ਫੇਸਬੁੱਕ 'ਤੇ ਵੀ ਪੇਜ ਹੈ, ਇੰਸਟਾਗ੍ਰਾਮ 'ਤੇ ਵੀ ਹੈ, ਤੁਸੀਂ ਪਲੀਜ਼ ਉਹਨੂੰ ਵੀ ਫੋਲੋ ਕਰੋ। ਦੇਖੋ, ਹੁਣ ਮੈਂ ਇੱਕ ਪੀਸ ਪਹਿਲਾਂ ਵੀ ਤਿਆਰ ਕਰ ਰੱਖਿਆ ਸੀਗਾ ਤੇ ਦੋਨਾਂ ਨੂੰ ਆਪਾਂ ਅਟੈਚ ਕਰ ਲਿਆ, ਜੋੜ ਲਿਆ ਤੇ ਇਹਦੇ ਵਿੱਚ ਦੀ ਆਪਾਂ ਇਹ ਯੈਲੋ ਕਲਰ ਦਾ ਧਾਗਾ ਆਪਾਂ ਲੰਘਾ ਲਿਆ, ਪੀਲੇ ਰੰਗ ਦਾ ਜਿਹੜਾ ਸੂਰਜਮੁਖੀ ਦਾ ਰੰਗ ਹੁੰਦਾ ਸੇਮ ਉਹਦੇ ਨਾਲ ਦਾ। ਇਸ ਇੱਕ ਚੇਨ ਕੀਤੀ, ਇਹ ਤਿੰਨ ਪਲਾਈ ਪਸ਼ਮ ਕਰਕੇ ਨਾ ਨਿਕਲ ਜਾਂਦਾ ਥੋੜ੍ਹਾ ਜਿਹਾ। ਤੇ ਦੋ ਚੇਨ, ਦੋ ਚੇਨ ਕਰਕੇ ਆਹ ਧਾਗਾ ਵਿੱਚ ਦੇ ਲੈਣਾ ਆਪਾਂ ਤੇ ਆਪਾਂ ਕਰਨਾ ਡਬਲ ਕਰੋਸ਼ੀਆ, ਡਬਲ ਕਰੋਸ਼ੀਆ। ਫਿਰ ਜਿਹੜਾ ਸੈਕਿੰਡ ਉਹ ਹੋਊਗਾ ਉਸ 'ਤੇ ਦੋ ਵਾਰੀ ਧਾਗਾ ਵਲੇਟਣਾ, ਟ੍ਰਿਪਲ ਉਹ ਕਰਨਾ, ਦੋ ਧਾਗਾ ਵਲੇਟ ਕੇ ਤਿੰਨ ਤਿੰਨ ਵਾਰੀ ਨਿਕਲਣਾ ਇਸ 'ਚੋਂ। ਫਿਰ ਦੋ ਚੇਨ, ਦੋ ਚੇਨ ਦੇ ਵਿੱਚੋਂ ਇੱਕ ਸਿੰਗਲ ਸਟਿਚ ਕੱਢ ਲੈਣਾ ਆਪਾਂ। ਫਿਰ ਦੋ ਵਾਰੀ ਫਿਰ ਧਾਗਾ ਵਲੇਟ ਲੈਣਾ ਹੈ ਕਰੋਸ਼ੀਏ 'ਤੇ ਦੋ ਵਾਰੀ, ਫਿਰ ਇਹਨੂੰ ਇਹ ਸਟਿਚ ਕੱਢ ਲੈਣਾ ਹੈਗਾ। ਹਾਂਜੀ, ਫਿਰ ਡਬਲ ਕ੍ਰੋਸ਼ੀਆ। ਇਹ ਟ੍ਰਿਪਲ ਕ੍ਰੋਸ਼ੀਆ ਸੀਗਾ, ਇਹ ਹੁਣ ਡਬਲ ਕ੍ਰੋਸ਼ੀਆ। ਫਿਰ ਦੋ ਚੇਨ, ਫਿਰ ਅਗਲੇ ਸਟਿਚ ਦੇ ਵਿੱਚ ਪਾਉਣਾ ਆਪਾਂ। ਅਗਲੇ ਸਟਿਚ ਦੇ ਵਿੱਚ ਪਾ ਕੇ ਇੱਕ ਆਪਣੀ ਪੱਤੀ ਪੂਰੀ ਤਿਆਰ ਹੈ। ਅਤੇ ਫਿਰ ਦੋ ਚੇਨ ਅਤੇ ਹੁਣ ਆਪਾਂ ਕਰਾਂਗੇ ਡਬਲ ਕ੍ਰੋਸ਼ੀਆ। ਦੋ ਵਾਰੀ ਕੱਢਿਆ, ਹੁਣ ਥ੍ਰੀ ਡਬਲ ਕ੍ਰੋਸ਼ੀਆ। ਹੁਣ ਦੋ ਵਾਰੀ ਧਾਗਾ ਵਲੇਟ ਕੇ ਕਰੋਸ਼ੀਏ 'ਤੇ ਅਤੇ ਆਪਾਂ ਕੱਢ ਲੈਣਾ ਹੈਗਾ ਦੋ ਵਾਰੀ, ਅਤੇ ਫਿਰ ਦੋ ਚੇਨ ਅਤੇ ਉੱਪਰ ਇੱਕ ਸਿੰਗਲ ਸਟਿਚ ਕਰਕੇ ਪੱਤੀ ਦਾ ਉੱਪਰ ਉੱਪਰ ਪੱਤੀ ਜੀ ਬਣ ਜੂਗੀ। ਫਿਰ ਅਗਲੇ ਸਟਿਚ ਦੇ ਵਿੱਚ ਫਿਰ ਆਪਾਂ ਟ੍ਰਿਪਲ ਕ੍ਰੋਸ਼ੀਆ ਪਾਉਣਾ ਹੈਗਾ, ਦੋ ਵਾਰੀ ਬਲ ਦੇ ਕੇ ਥ੍ਰੀ ਡਬਲ ਕ੍ਰੋਸ਼ੀਆ ਕਰਨਾ ਹੈ। ਥ੍ਰੀ ਕ੍ਰੋਸ਼ੀਆ ਡਟ ਕੇ ਡਬਲ ਨਹੀਂ ਇਹ। ਹਾਂ ਦੇਖੋ, ਹੁਣ ਫਿਰ ਡਬਲ ਕ੍ਰੋਸ਼ੀਆ, ਦੋ ਚੇਨ। ਆ ਦੇਖੋ ਕਿੰਨੀਆਂ ਸੋਹਣੀਆਂ ਪੱਤੀਆਂ ਬਣ ਗਈਆਂ ਸੂਰਜਮੁਖੀ ਦੇ ਫੁੱਲ ਵਰਗੀਆਂ। ਹੁਣ ਫਿਰ ਦੋ ਚੇਨ, ਡਬਲ ਕ੍ਰੋਸ਼ੀਆ, ਟ੍ਰਿਪਲ ਕ੍ਰੋਸ਼ੀਆ, ਫਿਰ ਦੋ ਚੇਨ ਤੇ ਸਿੰਗਲ ਸਟਿਚ। ਸੇਮ ਸਟਿਚ ਦੇ ਵਿੱਚ ਦੋ ਵਾਰੀ ਪਾਉਣਾ ਹੈਗਾ ਨੀਚੇ ਆਪਾਂ, ਦੋ ਚੇਨ ਐਂਡ ਨੀਚੇ ਆਪਾਂ ਸਟਿਚ ਕਰਤਾ। ਆ ਦੇਖੋ, ਤਿੰਨ ਪੱਤੀਆਂ ਬਣ ਗਈਆਂ। ਐਦਾਂ ਹੀ ਆਪਾਂ ਸਾਰਾ ਰਾਊਂਡ ਪੂਰਾ ਕਰ ਲੈਣਾ ਹੈਗਾ। ਚੇਨ ਕਰਕੇ ਫਿਰ ਡਬਲ ਕ੍ਰੋਸ਼ੀਆ, ਫਿਰ ਟ੍ਰਿਪਲ ਕ੍ਰੋਸ਼ੀਆ, ਫਿਰ ਦੋ ਚੇਨ, ਉੱਪਰ ਸਿੰਗਲ ਸਟਿਚ।
ਦੇਖੋ, ਇੱਦਾਂ ਹੀ ਆਪਾਂ ਸਾਰਾ ਰਾਊਂਡ ਪੂਰਾ ਕਰ ਲੈਣਾ ਹੈਗਾ। ਇਹ ਦੇਖੋ, ਚਾਰ ਪੱਤੀਆਂ ਤਿਆਰ ਹੋ ਗਈਆਂ। ਇੱਦਾਂ ਹੀ ਆਪਾਂ ਸਾਰੀਆਂ ਪੱਤੀਆਂ ਤਿਆਰ ਕਰ ਲੈਣੀਆਂ ਹੈਗੀਆਂ। ਅਤੇ ਆਪਾਂ ਅੱਗੇ ਦੇਖੋ, ਜਦੋਂ ਬਿਲਕੁਲ ਨਜ਼ਦੀਕ ਜੇ ਆ ਜਾਏ ਤਾਂ ਫਿਰ ਇੱਕ ਵਾਰੀ ਸਟੋਪ ਕਰ ਦੇਣਾ ਅਤੇ ਇਹਦੇ ਵਿੱਚ ਆਪਾਂ ਕਾਟਨ ਭਰਨੀ ਹੈ, ਫਾਈਬਰ, ਕਾਟਨ ਨਹੀਂ। ਅਗਰ ਤੁਹਾਡੇ ਕੋਲ ਕਾਟਨ ਹੈ ਤਾਂ ਕਾਟਨ ਭਰ ਸਕਦੇ ਹੋ, ਪਰ ਮੇਰੇ ਕੋਲ ਫਾਈਬਰ ਸੀ, ਮੈਂ ਫਾਈਬਰ ਭਰ ਲਈ ਹੈਗੀ। ਫਾਈਬਰ ਵਿੱਚ ਪਾ ਲਓ। ਮੈਂ ਕਰੋਸ਼ੀਏ ਦੀ ਬੈਕ ਨਾਲ ਇਹਦੇ ਵਿੱਚ ਇਹਨੂੰ ਪੂਰਾ ਟਾਈਟ ਕਰ ਦੇਣਾ ਹੈਗਾ, ਜਿਹੜਾ ਉੱਪਰੋਂ ਉੱਠਿਆ ਜਿਹਾ ਲੱਗਣ ਲੱਗ ਜਾਏ। ਦੇਖੋ, ਕਿੰਨਾ ਮੈਂ ਉੱਪਰ ਤੱਕ ਭਰਤਾ ਹੈਗਾ। ਅਤੇ ਇੱਕ ਪੱਤੀ ਆਪਾਂ ਇੱਥੇ ਹੋਰ ਬਣਾ ਦਾਂਗੇ। ਪਲੀਜ਼ ਲਾਈਕ ਕਰੋ ਮੇਰੀ ਵੀਡੀਓ ਨੂੰ। ਦੇਖੋ, ਬਿਲਕੁਲ ਬਹੁਤ ਹੀ ਆਸਾਨ ਹੈ ਇਹ ਬਣਾਉਣਾ, ਕੋਈ ਉਹ ਨਹੀਂ ਹੈਗਾ ਔਖਾ ਬਿਲਕੁਲ ਵੀ, ਅਤੇ ਤੁਸੀਂ ਬਹੁਤ ਆਸਾਨੀ ਨਾਲ ਬਣਾ ਸਕਦੇ ਹੋ। ਦੇਖੋ, ਲਾਸਟ ਪੱਤੀ ਇਹ ਵਾਲੀ ਹੈ, ਉਹ ਮੈਂ ਪਹਿਲਾਂ ਕਹਿਤਾ ਸੀ ਕਿ ਲਾਸਟ ਪੱਤੀ ਹੈ, ਲਾਸਟ ਪੱਤੀ ਆ ਹੈ। ਅਤੇ ਹੁਣ ਆਪਾਂ ਇਸ 'ਤੇ ਚੇਨਾਂ ਕਰਾਂਗੇ, ਇੱਕ, ਦੋ, ਤਿੰਨ। ਕਿੰਨਾ ਸੋਹਣਾ ਬਣ ਗਿਆ।
ਹੁਣ ਆਪਾਂ ਇੱਕ ਕੀ ਚੇਨ ਲੈ ਲਾਂਗੇ। ਮੈਂ ਔਨਲਾਈਨ ਮੀਸ਼ੋ ਤੋਂ ਮੰਗਵਾਇਆ, ਬਹੁਤ ਹੀ ਸਸਤੇ ਮਿਲ ਜਾਂਦੇ ਹੈਗੇ ਇਹ। ਡੇਢ ਸੌ ਦੇ ਮੈਨੂੰ ਪੰਜਾਹ ਪੀਸ ਮਿਲ ਗਏ ਸੀ। ਅਤੇ ਇਹਦੇ ਵਿੱਚ ਦੀ ਆਪਾਂ ਕੀ ਚੇਨ ਲੰਘਾ ਕੇ, ਅਤੇ ਇਹ ਮੈਂ ਕੀਤੀਆਂ ਹੈਗੀਆਂ ਬਾਰਾਂ ਬਾਰਾਂ ਚੇਨ, ਟਵੈਲਵ ਚੇਨ ਕੀਤੀਆਂ। ਅਤੇ ਤੁਸੀਂ ਵੀ ਬਸ ਇਹਨੂੰ ਥੱਲੇ ਅਟੈਚ ਕਰਤਾ ਅਤੇ ਜਿਹੜਾ ਥਰੈਡ ਬਚਿਆ ਹੈਗਾ ਇਹਨੂੰ ਆਪਾਂ ਪਿੱਛੇ ਉਹ ਕਰ ਦਾਂਗੇ, ਪੱਤੀਆਂ ਦੇ ਵਿੱਚ ਟਪਾ ਦਾਂਗੇ ਕਰੋਸ਼ੀਏ ਨਾਲ, ਜਿਹੜਾ ਪਤਾ ਹੀ ਨਾ ਲੱਗੇ ਕਿੱਥੋਂ ਸਟਾਰਟ ਹੋਇਆ। ਥਰੈਡ ਬਿਲਕੁਲ ਲੁਕ ਜੂਗਾ। ਆਹ ਦੇਖੋ ਕਿੰਨਾ ਖੂਬਸੂਰਤ ਬਣ ਗਿਆ Sunflower. ਦੇਖੋ, ਇਹ ਮੈਂ ਤਿੰਨ ਤਿਆਰ ਕੀਤੇ ਹੈ। ਅਤੇ ਇਹਦੇ ਪਿੱਛੇ ਤੁਸੀਂ ਜੇ ਆਪਦੇ ਅਕੋਰਡਿੰਗ ਕਲਰ ਹੋਰ ਵੀ ਚੇਂਜ ਕਰਨਾ ਹੋਵੇ, ਗ੍ਰੀਨ ਵੀ ਲਗਾ ਸਕਦੇ ਹੋ। ਇੱਕ ਦੇ ਮੈਂ ਗ੍ਰੀਨ ਲਗਾਇਆ ਹੋਇਆ ਇਸ ਦੇ ਪਿੱਛੇ ਗ੍ਰੀਨ ਕਲਰ ਦਾ। ਅਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰੋ। Thank you.